ਸਰਦਾਰ ਕਰਮਵੀਰ ਸਿੰਘ ਘੁੰਮਣ ਤੁਸੀਂ ਪੂਰਾ ਕਰੋ ਜੀ ਆਪਣਾ ਸਪੈਸ਼ਲ ਸੈਸ਼ਨ ਦੇ ਵਿੱਚ ਜ਼ੀਰੋ ਆਵਰ ਨਹੀਂ ਹੁੰਦਾ ਪਲੀਜ਼ ਬੈਠੋ ਬਾਜਵਾ ਸਾਹਿਬ ਪਲੀਜ਼ ਮੈਂ ਆਪ ਜੀ ਦਾ ਧਿਆਨ ਆਪਣੇ ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੇ ਬੱਸ ਸਟੈਂਡ ਦੀ ਖਸਤਾ ਹਾਲਤ ਵੱਲ ਦਿਵਾਉਣਾ ਚਾਹੁੰਦਾ ਤਲਵਾੜਾ ਦਾ ਜੋ ਬੱਸ ਸਟੈਂਡ ਹੈ ਪੰਜਾਬ ਦੇ ਨਾਲ ਹਮਾਚਲ ਦੇ ਲੋਕਾਂ ਨੂੰ ਵੀ ਸਹੂਲਤ ਦਿੰਦਾ ਹੈ ਇਸ ਦੀ ਬਿਲਡਿੰਗ ਬਹੁਤ ਖਸਤਾ ਹਾਲਾਤ ਵਿੱਚ ਹੈ ਅਤੇ ਬਿਲਕੁਲ ਅਨਸੇਫ ਹੈ ਕਿਸੇ ਵੇਲੇ ਵੀ ਕੋਈ ਅਨਸਕਾ ਵੀ ਘਟਨਾ ਜਿਹੜੀ ਹੈ ਵਾਪਰ ਸਕਦੀ ਹੈ ਬੱਸ ਸਟੈਂਡ ਬਹੁਤ ਪੁਰਾਣਾ ਹੈ ਤੇ ਸਰਕਾਰ ਦੇ ਵਿੱਚ ਧਿਆਨ ਦੇ ਵਿੱਚ ਇਸ ਨੂੰ ਮੈਂ ਨਵਾਂ ਬਣਾਉਣ ਦੀ ਕੋਈ ਤਜਵੀਜ਼ ਹੈ ਜੇਕਰ ਹਾਂ ਤਾਂ ਕਦੋਂ ਤੱਕ ਨਵੀਂ ਬਿਲਡਿੰਗ ਜਿਹੜੀ ਬਣੇਗੀ ਸਰਦਾਰ ਤਰਨਪੀਰ ਸਿੰਘ ਸੌਂ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ ਤੁਸੀਂ ਧੰਨਵਾਦ ਸਪੀਕਰ ਸਾਹਿਬ ਸਰ ਮਾਨਯੋਗ ਮੈਂਬਰ ਸਾਹਿਬ ਨੇ ਤਲਵਾੜਾ ਦੇ ਬੱਸ ਸਟੈਂਡ ਦੇ ਬਾਰੇ ਵਿੱਚ ਜੋ ਜ਼ਿਕਰ ਕੀਤਾ ਇਹਦਾ ਜਵਾਬ ਹੈ ਹਾਂਜੀ ਇਹ ਠੀਕ ਹੈ ਕਿ ਹਲਕਾ ਦਸੂਆ ਦੇ ਬਲਾਕ ਤਲਵਾੜਾ ਦੇ ਬੱਸ ਸਟੈਂਡ ਦੀ ਬਿਲਡਿੰਗ ਦੀ ਹਾਲਤ ਜਿਹੜੀ ਖਸਤਾ ਹੈ ਹਾਲ ਦੀ ਘੜੀ ਪੰਚਾਇਤ ਸੰਮਤੀ ਪਾਸ ਬੱਸ ਸਟੈਂਡ ਦੀ ਨਵੀਂ ਉਸਾਰੀ ਲਈ ਉਪਰੋਕਤ ਫੰਡਸ ਉਪਲਬਧ ਨਹੀਂ ਹਨ ਜਦੋਂ ਤੱਕ ਬੱਸ ਸਟੈਂਡ ਦੀ ਨਵੀਂ ਬਿਲਡਿੰਗ ਦੀ ਉਸਾਰੀ ਨਹੀਂ ਹੁੰਦੀ ਉਸ ਸਮੇਂ ਤੱਕ ਇਸ ਨੂੰ ਚੱਲਦੀ ਹਾਲਤ ਵਿੱਚ ਰੱਖਣ ਲਈ ਸੰਮਤੀ ਫੰਡ 15ਵੇਂ ਵਿੱਤ ਕਮਿਸ਼ਨ ਦੀ ਗਰਾਂਟ ਵਿੱਚੋਂ ਰਿਪੇਅਰ ਕਰਨ ਦੇ ਉਪਰਾਲੇ ਅਸੀਂ 100% ਕਰਾਂਗੇ ਸਰਦਾਰ ਕਰਮਬੀ ਸਿੰਘ ਘਮਣ ਮਾਨਯੋਗ ਮੰਤਰੀ ਸਾਹਿਬ ਜਿੱਥੇ ਤੁਸੀਂ ਪੂਰੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਭਲਾ ਕੀਤਾ ਤੁਹਾਡੇ ਕੋਲ ਜਿਹੜਾ ਡਿਪਾਰਟਮੈਂਟ ਆ ਪਿੰਡਾਂ ਦੀ ਹਾਲਾ ਸੁਧਾਰਨ ਲਈ ਤੁਸੀਂ ਬਹੁਤ ਵੱਡੇ ਉਪਰਾਲੇ ਕੀਤੇ ਨੇ ਪੰਜਾਬ ਦੇ ਔਰ ਸਾਡੇ ਸੁਭਾ ਹਲਕੇ ਦੇ ਬਲਾਕ ਤਲਵਾੜਾ ਨੂੰ ਵੀ ਤੁਹਾਡੇ ਤੋਂ ਬਹੁਤ ਵੱਡੀ ਉਮੀਦ ਹੈ ਕਿ ਤੁਸੀਂ ਕਦੋਂ ਤੱਕ ਜਿਹੜੇ ਫੰਡ ਨੇ ਇਹ ਉਪਲਾਵ ਕਰਵਾ ਕੇ ਜਿਹੜਾ ਨਵਾਂ ਬੱਸ ਸਟੈਂਡ ਹੈ ਉਹਦੀ ਸਾਰੀ ਕੀਤੀ ਜਾਊਗੀ ਕਿਉਂਕਿ ਮੈਂ ਦੂਜੀ ਵਾਰ ਇਹ ਸਵਾਲ ਜਿਹੜਾ ਆ ਅੱਜ ਵਿਧਾਨ ਸਭਾ ਦੇ ਵਿੱਚ ਲਗਾਇਆ ਔਰ ਇਹ ਨਾ ਹੋਵੇ ਕਿ ਕੋਈ ਉੱਥੇ ਕੋਈ ਨੁਕਸਾਨ ਹੋ ਜਾਵੇ ਤਾਂ ਫਿਰ ਆਪਾਂ ਉੱਥੇ ਪਹੁੰਚੀਏ ਕਦੋਂ ਤੱਕ ਫੰਡ ਜਿਹੜੇ ਆ ਅਵੇਲੇਬਲ ਹੋ ਸਕਦੇ ਸਰਦਾਰ ਤਰਨਪੀਰ ਸਿੰਘ ਸੌਂ ਸਰ ਮਾਨਯੋਗ ਸਪੀਕਰ ਸਪੀਕਰ ਸਾਹਿਬ ਬੇਸਿਕਲੀ ਉਹ ਜਿਹੜੀ ਜਗ੍ਹਾ ਹੈ ਉਹ ਜਿੱਥੇ ਬੱਸ ਸਟੈਂਡ ਬਣਿਆ ਹੋਇਆ ਉਹ ਜਗ੍ਹਾ ਸੰਪਤੀ ਦੀ ਹੈ ਜੀ ਪਰੰਤੂ ਉਹਨੂੰ ਆਪਰੇਟ ਹੈ ਜਿਹੜਾ ਟਰਾਂਸਪੋਰਟ ਵਿਭਾਗ ਕਰਦਾ ਹੈ ਟਰਾਂਸਪੋਰਟ ਵਿਭਾਗ ਵੱਲੋਂ 2021 ਦੌਰਾਨ ਬੱਸ ਸਟੈਂਡ ਤਲਵਾਲਾ ਦੀ ਨਵੀਂ ਉਸਾਰੀ ਲਈ 2 ਕਰੋੜ 62 ਲੱਖ ਰੁਪਏ ਦੀ ਪ੍ਰਬੰਧਕੀ ਪ੍ਰਵਾਨਗੀ ਜਾਰੀ ਕੀਤੀ ਗਈ ਸੀ ਇਹ 2021 ਦੀ ਗੱਲ ਹੈ ਜੀ ਪਰੰਤੂ ਸਰ ਟਰਾਂਸਪੋਰਟ ਵਿਭਾਗ ਨੇ ਸਾਨੂੰ ਫੰਡਸ ਮੁਹੱਈਆ ਨਹੀਂ ਕਰਵਾਏ ਜਿਸਤੇ ਕਾਰਨ ਇਹ ਨਦੀ ਉਸਾਰੀ ਨਹੀਂ ਹੋ ਸਕੀ ਸੋ ਸਰ ਮੈਂ ਟਰਾਂਸਪੋਰਟ ਵਿਭਾਗ ਦੇ ਨਾਲ ਦੁਬਾਰਾ ਇਹ ਟੇਕ ਅਪ ਕਰਕੇ ਮੈਟਰ ਤੇ ਉਹਨਾਂ ਨੂੰ ਕਹੂੰਗਾ ਕਿ ਇਸ ਬਸ ਸਟੈਂਡ ਨੂੰ ਅਸੀਂ ਦੁਬਾਰਾ ਰੀਕਨਸਟਰਕਟ ਕਰਾ ਦਨੇ ਆ ਵੀ ਇਹਨੂੰ ਜਿਹੜੀ ਸਾਡੇ ਸਾਨੂੰ ਜਿਹੜੀ ਇਹਦੀ ਪੇਮੈਂਟ ਆ ਉਹ ਟਰਾਂਸਫਰ ਕਰ ਦਿੱਤੀ ਜਾਵੇ ਠੀਕ ਹੈ ਘਮਨ ਸਾਹਿਬ